ਕੀ ਡਿਟੇਲਸ ਨੇ?
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਟੈਰਰ ਕ੍ਰਾਈਮ ਤੇ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ, ਕ੍ਰਿਮੀਨਲ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਸ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ। ਉਹਦੇ ਤਹਿਤ ਇਹ ਜਿਹੜੇ ਪੰਜ ਟੈਰਰ ਮੋਡਿਊਲ ਦੇ ਬੰਦੇ ਆ, ਜਿਹੜੇ ਕਿ ਜੀਵਨ ਫੌਜੀ ਨਾਲ ਰਿਲੇਟਡ ਨੇ, ਇਹ ਬੰਦੇ ਚਾਰ ਅਰੈਸਟ ਕੀਤੇ ਪੁਲਿਸ ਨੇ। ਇਹਦਾ ਇੱਕ ਦਾ ਅ, ਜਿਹੜਾ ਮੇਨ ਹੈ ਅਜੇ ਕੁਮਾਰ ਏਲੀਅਸ ਅੱਜੂ, ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ 'ਚ। ਔਰ ਇਹਦੇ ਜਿਹੜੇ ਸਾਥੀ ਨੇ ਨਰੇਸ਼ ਕੁਮਾਰ ਏਲੀਅਸ ਬੱਬੂ, ਅਭਿਨਵ ਭਗਤ ਏਲੀਅਸ ਅਭੀ, ਸਨੀ ਕੁਮਾਰ ਸਨ of Surinder Kumar, ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੁਵੀਨਾਈਲ ਹੈ, ਜਿਹਦਾ ਨਾਮ ਨਹੀਂ ਮੈਂ ਡਿਸਕਲੋਜ਼ ਕਰਦਾ। ਇਹ ਪੰਜੋਂ ਬੰਦੇ ਜਿਹੜੇ ਹੈ, ਇਹ ਬਾਰਡਰ ਏਰੀਆ ਤੋਂ, ਅਜਨਾਲਾ ਸੈਕਟਰ ਤੋਂ ਗ੍ਰਨੇਡ ਲੈ ਕੇ ਆਏ ਔਰ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਐਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ। ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ 'ਚ ਅਰੈਸਟ ਹੋ ਗਏ। ਇਹਨਾਂ ਦੇ ਪੋਜੈਸ਼ਨ ਚੋਂ ਇੱਕ ਹੈਂਡ ਗ੍ਰਨੇਡ, ਇੱਕ ਬੱਤੀ ਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਇਹ ਮੋਡਿਊਲ ਹੈ, ਇਹਨਾਂ ਨੇ ਜਿਹੜਾ ਨਿਰੰਕਾਰੀ ਗਿਫਟ ਸਟੋਰ ਸੀਗਾ ਮਾਹਲਾਂ ਦੇ ਵਿੱਚ ਅੰਮ੍ਰਿਤਸਰ ਰੂਰਲ 'ਚ, ਬੰਦੇ ਤੇ ਗੋਲੀ ਚੱਲੀ ਸੀ, ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ। ਉਸ ਤੋਂ ਬਾਅਦ ਇਹ ਕੁਝ ਹੋਰ ਅਹ, ਜਿਹੜੇ ਹੈਂਡ ਗ੍ਰਨੇਡ ਨੇ, ਇਹਨਾਂ ਨੇ ਬਾਰਡਰ ਏਰੀਏ 'ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਇੱਕ ਹੋਰ ਹੈਂਡ ਗ੍ਰਨੇਡ।
ਉਸੇ ਮੋਟਰਸਾਈਕਲ ਤੇ ਜੀ?
ਉਸ ਤੇ ਨਹੀਂ, ਅਲੱਗ ਗਏ ਸੀਗੇ। ਉਸ ਤੇ ਵੀ ਅਸੀਂ ਸਾਰਾ ਉਹ ਕਵਰ ਕਰ ਲਿਆ, ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ। ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਹਕੀਮਾਂ ਦੇ ਵਿੱਚ ਅਰੈਸਟ ਕੀਤਾ ਗਿਆ ਸੀ, ਸਾਡੇ ਇੰਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ 'ਚ, ਫਤਾਹਪੁਰ ਦਾ ਏਰੀਆ ਥਾਣਾ ਇਸਲਾਮਾਬਾਦ ਦਾ ਹੈ, ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ। ਜਦੋਂ ਗੱਡੀ 'ਚੋਂ ਆਇਆ, ਇਹਨੇ ਮਨਪ੍ਰੀਤ ਅਹ, ਜਿਹੜਾ ਸਾਡਾ ਕਾਂਸਟੇਬਲ ਆ, ਉਹਦਾ ਸਰਕਾਰ ਸਰਵਿਸ ਪਿਸਟਲ ਖੋਹ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਐਸਆਈ ਸ਼ਮਸ਼ੇਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਰਿਟਾ- ਮਤਲਬ ਫਾਇਰ ਕੀਤਾ, ਜਿਹੜਾ ਕਿ ਲੱਤ ਤੇ ਲੱਗਿਆ, ਜਿਹਦੇ ਤੇ ਸਿਵਲ ਹਸਪੀਟਲ ਚ ਐਡਮਿਟ ਕਰਾਇਆ ਗਿਆ ਅਜੇ ਕੁਮਾਰ ਏਲੀਅਸ ਅੱਜੂ ਨੂੰ। ਬਾਕੀ ਬੰਦੇ ਸਾਰੇ ਹਿਰਾਸਤ 'ਚ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨਾਂ ਨੂੰ ਟਾਸਕ ਕੀਤਾ ਗਿਆ ਸੀ, ਉਹ ਟਲਿਆ। ਔਰ ਇਹਨਾਂ ਦਾ ਜਿਹੜਾ ਅਗਲਾ ਨੈਟਵਰਕ ਹੈ, ਜਿਹੜਾ ਕਿ ਬਾਹਰੋਂ ਚੱਲ ਰਿਹਾ ਹੈ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਚ ਰੈਫਰੈਂਸ ਆਇਆ, ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਗੋ ਬਿਟਵੀਨ ਨੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਜਿਹੜਾ ਵੈਪਨ ਇਹਨਾਂ ਵੱਲੋਂ ਰਿਕਵਰੀ ਵਾਸਤੇ ਰੱਖਿਆ ਗਿਆ ਹੈ, ਕਿਤੇ ਵਰਤਿਆ ਵੀ ਗਿਆ ਪਹਿਲਾਂ ਇਹਨਾਂ ਦੇ ਵੱਲੋਂ?
ਨਹੀਂ, ਉਹ ਵੈਪਨ ਤਾਂ ਰਿਕਵਰ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਇਹ ਗੱਲ ਹੋ ਗਈ ਹੈ ਤੇ ਅਹ ਬਾਕੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਇਹ ਅਹ, ਜਿਹੜੇ ਇਨ ਟੱਚ ਨੇ ਜੇਲ੍ਹ ਕਰਕੇ ਪੁਰਾਣੇ, ਔਰ ਪੈਸੇ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ। ਮੈਂ ਤੁਹਾਡੇ ਰਾਹੀਂ ਸਭ ਨੂੰ, ਇਹ ਯੂਥ ਨੂੰ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਕਿ ਛੋਟੇ ਪੈਸੇ ਦੇ ਲਾਲਚ ਪਿੱਛੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਔਰ ਜੇਲ੍ਹਾਂ 'ਚ ਮੁੜ ਕੇ ਸਾਰੀ ਉਮਰ ਲੰਘ ਜਾਂਦੀ ਹੈ ਜਦੋਂ ਇਹੋ ਜਿਹੇ ਗਲਤ ਕੰਮਾਂ 'ਚੋਂ ਪੈ ਜਾਂਦੇ।
ਸਰ, ਜਿਹੜਾ ਗੁਰਬਖਸ਼ ਨਗਰ ਜਿਹੜਾ ਬੰਬ ਬਲਾਸਟ ਕੀਤਾ ਗਿਆ ਸੀ ਚੌਂਕੀ ਦੇ ਵਿੱਚ।
ਅੱਛਾ। ਸਰ, ਇਹਦੇ ਵਿੱਚ
ਬੇਸਿਕਲੀ ਇਹ ਬੰਦੇ ਨਵਾਂ ਮੋਡਿਊਲ ਤਿਆਰ ਕੀਤਾ ਜਾ ਰਿਹਾ ਸੀ, ਔਰ ਜਿਵੇਂ ਮੈਂ ਤੁਹਾਨੂੰ ਦੱਸਿਆ, ਬਾਰਡਰ ਏਰੀਏ ਚੋਂ ਕੰਸਾਈਨਮੈਂਟ ਚੁੱਕ ਕੇ ਲਿਆ ਕੇ ਇਹਨਾਂ ਨੇ ਇੱਥੇ ਅਹ, ਮਤਲਬ ਕੋਈ ਵਾਰਦਾਤ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ, ਜਿਸ 'ਚ ਇਹ ਕਾਮਯਾਬ ਨਹੀਂ ਹੋ ਸਕੇ। ਔਰ ਮੈਂ ਪੁਲਿਸ ਦੀ ਸ਼ਲਾਘਾ ਕਰਦਾ, ਸਪੈਸ਼ਲੀ ਇੰਸਪੈਕਟਰ ਮਨਜੀਤ ਕੌਰ, ਸਾਡੇ ਜਿਹੜੇ ਐਸਐਚਓ ਗੇਟ ਹਕੀਮਾ ਜਸਪਾਲ ਸਿੰਘ ਏਸੀਪੀ ਔਰ ਏਡੀਸੀਪੀ ਵਨ ਸਾਡੇ ਵਿਸ਼ਾਲਜੀਤ ਜੀ, ਇਹਨਾਂ ਨੇ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕਾਮਯਾਬੀ ਪ੍ਰਾਪਤ ਕੀਤੀ ਹੈ ਔਰ ਇਹ ਬਸਟ ਕੀਤਾ ਗਿਆ ਟੈਰਰ ਮੋਡਿਊਲ।
ਅੱਛਾ ਸਰ, ਇੱਕ ਸਵਾਲ ਹੈ ਕਿ ਇਹ ਜਿਹੜਾ ਹੈਗਾ ਕਿੰਨ ਹੂੰ।
ਨੂੰ ਟਾਸਕ ਆ ਰਿਹਾ ਸੀ, ਉਹ ਕਹਿੰਦੇ ਕਿਤੇ ਵੀ ਕਰ ਦੋ। ਜੋ ਮੁੱਢਲੀ ਪੁੱਛਗਿੱਛ ਆਇਆ, ਉਹਨਾਂ ਨੂੰ ਇਹ ਸੀ ਵੀ ਅਸੀਂ ਕਿਸ ਤਰੀਕੇ ਨਾਲ ਮਤਲਬ ਆਪਣੀ ਨਿਊਜ਼ ਬਣਾਈਏ ਤੇ ਰਿਸਪੌਂਸਿਬਿਲਟੀ ਲਈਏ।
ਅੱਛਾ ਜੀ, ਤੇ ਇਹ ਕਿੰਨੇ ਪਹਿਲੇ ਵੀ ਕਿਤੇ ਚੌਂਕੀ ਚ ਇਹਨਾਂ ਨੇ ਗ੍ਰਨੇਡ ਬਲਾਸਟ ਕੀਤਾ ਜੀ?
ਨਹੀਂ, ਪਹਿਲਾਂ ਕੋਈ ਇਹੋ ਜਿਹੀ ਗੱਲ ਨਹੀਂ ਆਈ। ਮੈਂ ਤੁਹਾਨੂੰ ਦੱਸਿਆ, ਇੱਕ ਪੁਰਾਣਾ ਤੇ ਪੌਕਸੋ ਐਕਟ ਦਾ ਸੀਪੀ ਜਲੰਧਰ ਦਾ ਹੀ ਹੈਗਾ ਇਹਨਾਂ ਦੇ ਉੱਤੇ ਕੇਸ। ਬਾਕੀ ਫਰੈਸ਼ ਮੁੰਡੇ ਨੇ ਔਰ ਪੈਸੇ ਦੇ ਲਾਲਚ 'ਚ ਇਹ ਸਾਰਾ ਕੰਮ ਕੀਤਾ।
ਸਰ, ਲੱਗਦਾ ਕਿ ਨਾਮ ਬਣਾਉਣ ਦੀ ਖਾਤਰ ਇਹ ਕੰਮ ਕੀਤਾ ਗਿਆ ਜੀ?
ਨਾਮ ਵੀ ਔਰ ਪੈਸੇ ਵੀ, ਮੇਨ ਲਾਲਚ ਦਾ ਕੰਮ ਹੈ। ਔਰ ਉਹ ਬਾਹਰਲੇ ਬੰਦੇ ਜਿਹੜੇ ਉਹ ਆਪ ਸੇਫ ਬੈਠੇ ਆ, ਇਹਨਾਂ ਨੂੰ ਮਿਸਗਾਈਡ ਕਰ ਰਹੇ ਆ ਤੇ ਯੂਥ ਨੂੰ ਇਹਦਾ ਜੀਵਨ ਫੌਜੀ ਤੁਹਾਨੂੰ ਦੱਸਿਆ ਜੀ, ਉਹਦਾ ਮੋਡਿਊਲ ਹੈ।
ਕੌਣ ਹੈ ਬਾਹਰਲੇ ਬੰਦੇ, ਕੋਈ ਨਾਮ ਜਰਾ ਕੋਈ?
ਕਿੰਨੇ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਜੀ ਸਰ ਇਹਨਾਂ ਨੂੰ ਜਦੋਂ ਕੰਮ ਕਰਵਾਇਆ ਜਾਂਦਾ?
ਦੇਖੋ, ਛੋਟੇ ਪੈਸੇ ਦਿੱਤੇ ਜਾਂਦੇ ਆ, ਅੱਧੇ ਜੋ- ਜਿਹੜੇ ਪਹਿਲਾਂ ਫੜੇ ਗਏ ਸੀ ਲੋਕ, ਉਹਨਾਂ 'ਚ ਤਾਂ ਪਤਾ ਲੱਗਿਆ ਕੋਈ ਪੈਸੇ ਆਏ ਵੀ ਨਹੀਂ, ਦਿਖਾਏ ਸੀਗੇ। ਸੋ ਇਸ ਕਰਕੇ ਇਹ ਜਿਹੜਾ ਇੱਕ ਅੱਛਾ ਮੈਂ ਸਮਝਦਾ ਡਿਟੈਕਸ਼ਨ ਤੇ ਪ੍ਰੀਵੈਂਸ਼ਨ ਦਾ ਕੰਮ ਕੀਤਾ ਸਾਡੀ ਪੁਲਿਸ ਨੇ।
ਇਹਦੇ ਨਾਲ ਕਾਫੀ ਅਪਰਾਧ ਰੁਕਿਆ ਆਉਣ ਵਾਲੇ ਸਮੇਂ।
ਬਿਲਕੁਲ ਬਿਲਕੁਲ ਬਿਲਕੁਲ, ਡੈਫੀਨੇਟਲੀ ਜੀ।